ਅੱਜ 30 ਦਿਨ ਦੇ ਉੱਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਲੱਖ ਲੱਖ ਵਧਾਈ ਦਿੰਨਾ ਅਤੇ ਸਾਰੇ ਸਮੂੱਚੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੇ ਜੁਝਾਰੂ ਵਰਕਰਾਂ ਨੂੰ ਮੁਬਾਰਕਬਾਦ ਦਿੰਨਾ ਕਿਉਂਕਿ ਜਿਹੜੇ ਕੁਝ ਅਖੌਤੀ ਲੀਡਰ ਮੌਕਾਪ੍ਰਸਤ ਲੀਡਰਾਂ ਨੇ ਇਹ ਧਰਮ ਫਲਾਇਆ ਸੀ ਕਿ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਪ੍ਰਧਾਨ ਹੈ ਉਹ ਡੈਮੋਕਰੈਟਿਕ ਤਰੀਕੇ ਨਾਲ ਨਹੀਂ ਬਣਿਆ ਉਹਨੂੰ ਅੱਜ ਝੂਠਾ ਸਾਬਤ ਕਰਤਾ ਸਾਰੇ ਡੈਲੀਗੇਟ ਸਹਿਬਾਨ ਨੇ ਬਹੁਤ بڑے ਫਲੜੇ ਲੈਵਲ ਤੱਕ ਭਰਤੀ ਕਰਕੇ ਇਕੱਲੇ ਇਕੱਲੇ ਵਰਕਰ ਨੇ ਭਰਤੀ ਕੀਤੀ ਫਿਰ ਡੈਲੀਗੇਟ ਬਣੇ ਫਿਰ ਜ਼ਿਲ੍ਹੇ ਦੇ ਡੈਲੀਗੇਟ ਬਣੇ ਉਸ ਤੋਂ ਬਾਅਦ ਸਟੇਟ ਦੇ ਡੈਲੀਗੇਟ ਬਣੇ ਸਟੇਟ ਦੇ ਸਾਰੇ ਜਿਹੜੇ 500 ਤੋਂ ਵੱਧ ਡੈਲੀਗੇਟ ਸੀਗੇ ਉਹਨਾਂ ਨੇ ਸਰਦਾਰ ਸੁਖਵੀਰ ਸਿੰਘ ਬਾਦਲ ਨੂੰ ਪ੍ਰਧਾਨ ਚੁਣ ਲਿਆ ਅਤੇ ਇਹ ਸਾਰੇ ਜਿਹੜੇ ਖੋਤੀ ਤੇ ਮੌਕਾ ਪ੍ਰਸਤ ਲੀਡਰ ਸੀ ਉਹਨਾਂ ਦੇ ਮੂੰਹ ਦੇ ਉੱਤੇ ਇਹ ਚਪੇੜ ਹੈ ਉਹਨਾਂ ਨੂੰ ਇੱਕ ਕਰਾਰਾ ਜਵਾਬ ਹੈ ਜਿਹੜੇ ਸ਼ਰੋਬਦੀ ਅਕਾਲੀ ਦਲ ਦੇ ਜੁਝਾਰੂ ਵਰਕਰ ਨੇ ਜਿਹੜੇ ਸ਼ਰੋਮਨੀ ਕਾਲੀਦਲ ਨੂੰ ਪਿਆਰ ਕਰਦੇ ਆ ਜਿਹੜੇ ਸਰਦਾਰ ਸੁਖਵੀਰ ਸਿੰਘ ਬਾਦਲ ਦੀ ਪ੍ਰਕਾਸ਼ ਸਿੰਘ ਬਾਦਲ ਦੀ ਵਰਕਿੰਗ ਨੂੰ ਪਿਆਰ ਕਰਦੇ ਆ ਉਹਨਾਂ ਦੇ ਕਿਤੇ ਹੋਏ ਕੰਮਾਂ ਨੂੰ ਪਿਆਰ ਕਰਦੇ ਆ ਉਹਨਾਂ ਦੀਆਂ ਚਲਾਈਆਂ ਹੋਈਆਂ ਸਕੀਮਾਂ ਨੂੰ ਪਿਆਰ ਕਰਦੇ ਆ ਉਹਨਾਂ ਦੇ ਵਿੱਚ ਬਹੁਤ ਵੱਡੀ ਆ ਜਿਹੜੀ ਹੈਗੀ ਹੈ ਖੁਸ਼ੀ ਦੀ ਲਹਿਰ ਹੈ ਉਹਦੇ ਤਹਿਤ ਅਸੀਂ ਅੱਜ ਤਹਿਸੀਲ ਕੋਲੇ ਇਕੱਠੇ ਹੋਏ ਆ ਅਤੇ ਲੱਡੂ ਵੰਡ ਸਮਾਗਮ ਵੱਡੇ ਪੱਧਰ ਤੇ ਹੋ ਰਿਹਾ ਹੈ ਪਾਰਟੀ ਪੂਰੀ ਅੱਜ ਵੀ ਚੜ੍ਹਦੀ ਕਲਾ ਦੇ ਵਿੱਚ ਹੈ ਸਰਦਾਰ ਸੁਖਵੀਰ ਸਿੰਘ ਬਾਦਲ ਨੇ ਜਦੋਂ ਤੁਰ ਜਾਇਨ ਕੀਤਾ ਸੀ ਥੋੜੀ ਜੀ ਨਿਰਾਸ਼ਾ ਵਰਕਰਾਂ ਦੇ ਵਿੱਚ ਸੀ ਕਿ ਸਾਡੀ ਬਾਗਡੋਰ ਸਰਦਾਰ ਸੁਖਵੀਰ ਸਿੰਘ ਬਾਦਲ ਸੰਭਾਲਣ ਅਤੇ ਪਾਰਟੀ ਪੂਰੀ ਚੜ੍ਹਦੀ ਕਲਾ ਦੇ ਵਿੱਚ ਹੋਵੇਗੀ ਤੁਸੀਂ ਦੇਖਿਓ ਕੱਲ ਨੂੰ ਵਿਸਾਖੀ ਦੇ ਉੱਤੇ ਜਿਹੜੀ ਮਹਾਨ ਕਾਨਫਰੰਸ ਹੈ ਤਖਤຊਿਰੀ ਦਮਦਮਾ ਸਾਹਿਬ ਦੇ ਉੱਪਰ ਬਹੁਤ ਵੱਡਾ ਇਕੱਠ ਹੋਣਾ ਹੈ ਉਹਦੇ ਲਈ ਮੈਨੂੰ ਲੱਗਦੀ ਹੈ ਵੀ ਸੈਂਕੜੇ ਕਿਲੋਮੀਟਰ ਜਾਮ ਲੱਗੂਗਾ ਲੋਕਾਂ ਚ ਐਡਾ ਹੱਛਾ ਹੈ ਅੱਜ ਇਸ ਦਿਨ ਦੇ ਉੱਤੇ ਸਰਦਾਰ ਸੁਖਵੀਰ ਸਿੰਘ ਬਾਦਲ ਨੂੰ ਲੱਖ ਲੱਖ ਵਧਾਈ ਦਿੰਨਾ ਅਤੇ ਸਾਰੇ ਸਮੂੱਚੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੇ ਜਿਹੜਾ ਰੂ ਵਰਕਰਾਂ ਨੂੰ ਮੁਬਾਰਕਬਾਦ ਦਿੰਨਾ ਕਿਉਂਕਿ ਜਿਹੜੇ ਕੁਝ ਅਖੌਤੀ ਲੀਡਰ ਮੌਕਾ ਪ੍ਰਸਤ ਲੀਡਰਾਂ ਨੇ ਇਹ ਪਰੰਪਲਾਇਆ ਸੀ ਕਿ ਸ਼ਰੋਮਨੀ ਅਕਾਲੀ ਦਲ ਦਾ ਜਿਹੜਾ ਪ੍ਰਧਾਨ ਹੈ ਉਹ ਡੈਮੋਕਰੈਟਿਕ ਤਰੀਕੇ ਨਾਲ ਨਹੀਂ ਬਣਿਆ ਉਹਨੂੰ ਅੱਜ ਝੂਠਾ ਸਾਬਤ ਕਰਤਾ ਸਾਰੇ ਡੈਲੀਗੇਟ ਸਹਿਬਾਨ ਨੇ ਬਹੁਤ بڑے ਖਲੜੇ ਲੈਵਲ ਤੱਕ ਭਰਤੀ ਕਰਕੇ ਇਕੱਲੇ-ਇਕੱਲੇ ਵਰਕਰ ਨੇ ਭਰਤੀ ਕੀਤੀ ਫਿਰ ਡੈਲੀਗੇਟ ਬਣੇ ਫਿਰ ਜ਼ਿਲ੍ਹੇ ਦੇ ਡੈਲੀਗੇਟ ਬਣੇ ਉਸ ਤੋਂ ਬਾਅਦ ਸਟੇਟ ਦੇ ਡੈਲੀਗੇਟ ਬਣੇ ਸਟੇਟ ਦੇ ਸਾਰੇ ਜਿਹੜੇ 500 ਤੋਂ ਵੱਧ ਡੈਲੀਗੇਟ ਸੀਗੇ ਉਹਨਾਂ ਨੇ ਸਰਦਾਰ ਸੁਖਵੀਰ ਸਿੰਘ ਬਾਦਲ ਨੂੰ ਪ੍ਰਧਾਨ ਚੁਣ ਲਿਆ ¿A ਇਹ ਸਾਰੇ ਜਿਹੜੇ ਖੋਤੀ ਤੇ ਮੌਕਾ ਪ੍ਰਸਤ ਲੀਡਰ ਸੀ ਉਹਨਾਂ ਦੇ ਮੂੰਹ ਦੇ ਉੱਤੇ ਇਹ ਚਪੇੜ ਹੈ ਉਹਨਾਂ ਨੂੰ ਇੱਕ ਕਰਾਰਾ ਜਵਾਬ ਹੈ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਜੁਝਾਰੂ ਵਰਕਰ ਨੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਨੂੰ ਪਿਆਰ ਕਰਦੇ ਆ ਜਿਹੜੇ ਸਰਦਾਰ ਸੁਖਵੀਰ ਸਿੰਘ ਬਾਦਲ ਦੀ ਪ੍ਰਕਾਸ਼ ਸਿੰਘ ਬਾਦਲ ਦੀ ਵਰਕਿੰਗ ਨੂੰ ਪਿਆਰ ਕਰਦੇ ਆ ਉਹਨਾਂ ਦੇ ਕਿਤੇ ਹੋਏ ਕੰਮਾਂ ਨੂੰ ਪਿਆਰ ਕਰਦੇ ਆ ਉਹਨਾਂ ਦੀਆਂ ਚਲਾਈਆਂ ਹੋਈਆਂ ਸਕੀਮਾਂ ਨੂੰ ਪਿਆਰ ਕਰਦੇ ਆ ਉਹਨਾਂ ਦੇ ਵਿੱਚ ਬਹੁਤ ਵੱਡੀ ਆ ਜਿਹੜੀ ਹੈਗੀ ਹੈ ਖੁਸ਼ੀ ਦੀ ਲਹਿਰ ਹੈ ਉਹਦੇ ਤਹਿਤ ਅਸੀਂ ਅੱਜ ਤਹਿਸੀਲ ਕੋਲ ਇਕੱਠੇ ਹੋਏ ਆ ਅਤੇ ਲੱਡੂ ਵੰਡ ਸਮਾਗਮ ਵੱਡੇ ਪੱਧਰ ਤੇ ਹੋ ਰਿਹਾ ਹੈ। ਪਾਰਟੀ ਪੂਰੀ ਅੱਜ ਵੀ ਚੜ੍ਹਦੀ ਕਲਾ ਦੇ ਵਿੱਚ ਹੈ। ਸਰਦਾਰ ਸੁਖਵੀਰ ਸਿੰਘ ਬਾਦਲ ਨੇ ਜਦੋਂ ਤੋਂ ਰਜਾਇਨ ਕੀਤਾ ਸੀ ਥੋੜੀ ਜੀ ਨਿਰਾਸ਼ਾ ਬਰਕਰਾਰਾਂ ਦੇ ਵਿੱਚ ਸੀ ਕਿ ਸਾਡੀ ਬਾਗਡੋਰ ਸਰਦਾਰ ਸੁਖਵੀਰ ਸਿੰਘ ਬਾਦਲ ਸੰਭਾਲਣ ਅਤੇ ਪਾਰਟੀ ਪੂਰੀ ਚੜ੍ਹਦੀ ਕਲਾ ਦੇ ਵਿੱਚ ਹੋਵੇਗੀ ਤੁਸੀਂ ਦੇਖਿਓ ਕੱਲ ਨੂੰ ਵਿਸਾਖੀ ਦੇ ਉੱਤੇ ਜਿਹੜੀ ਮਹਾਨ ਕਾਨਫਰੰਸ ਹੈ ਤਖਤ ਚਿਰੀ ਦਮਦਮਾ ਸਾਹਿਬ ਦੇ ਉੱਪਰ ਬਹੁਤ ਵੱਡਾ ਇਕੱਠ ਹੋਣਾ ਉਹਦੇ ਲਈ ਮੈਨੂੰ ਲੱਗਦੀ ਹੈ ਵੀ ਸੈਂਕੜੇ ਕਿਲੋਮੀਟਰ ਜਾਮ ਲੱਗੂਗਾ ਲੋਕਾਂ ਚ ਐਡਾ ਛਾ